ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ ਅਗਲੇ vlog ਦੇ ਵਿੱਚ। ਤੇ ਪਹੁੰਚੇ ਜੀ ਕਬੂਤਰਾਂ ਕੋਲ। ਇੱਕ ਤੇ kabbotar ਬੈਠੇ ਆ ਆਪਣੇ, ਓਕੇ ਰਿਪੋਰਟ, ਲੜ ਰਹੇ ਆ। ਤੇ ਇੱਕ kabbotar ਬਿਠਾ ਤੇ ਆ ਜੀ ਛਤਰੀ ਤੇ, ਉਹ ਵੀ ਦਿਖਾਉਂਦੇ ਆ। ਤੇ ਬੱਚਿਆਂ ਨੂੰ ਬਿਠਾਵਾਂਗੇ ਹੁਣ ਛਤਰੀਆਂ ਤੇ। ਆ ਬੈਠੇ ਬੱਚੇ ਇੱਧਰ, ਇਹਨਾਂ ਨੂੰ ਵੀ ਛੱਡਦੇ ਆ ਛਤਰੀ ਤੇ, ਚੱਲਦੇ ਆ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਖੋਲੀਏ, ਦਾਣਾ ਪੱਕਾ ਪਾਈਏ, ਬਾਹਰ ਖੋਲਦੇ ਆ ਉਹਨਾਂ ਨੂੰ, ਦੇਖਦੇ ਆ। ਤੇ ਦੋ ਛਤਰੀਆਂ ਕਰਤੀਆਂ ਖੜੀਆਂ, ਤੇ ਇੱਕ ਇਹ ਹੈ, ਇਹਦੇ ਤੇ kabbotar ਬਿਠਾ ਤਿਆ ਤੇ ਇੱਕ ਉਹ ਖੜੀ ਆ ਸਾਹਮਣੇ, ਦੋਨੋਂ ਲਾਤੀਆਂ ਆਪਸ 'ਚ। ਤੇ ਛੱਡਦੇ ਆ ਬੱਚਿਆਂ ਨੂੰ ਛਤਰੀਆਂ ਛੱਡਦੇ ਆ। ਲੋ ਬਈ ਮਿੱਤਰੋ, ਇਹ ਭੂਰਾ ਬੱਚਾ ਤਾਂ ਬੈਠ ਗਿਆ ਏ ਤੇ ਹੁਣ ਛੱਡਦੇ ਆ ਇਹਨੂੰ, ਇਹ ਬੱਚੇ ਨੂੰ ਛੱਡਦੇ ਆ ਛਤਰੀ ਤੇ, ਤੇ ਛੱਡਦੇ ਆ। ਲੋ ਬਈ ਮਿੱਤਰੋ, ਇਹ ਬੱਚਾ ਹੀ ਬੈਠ ਗਿਆ ਛਤਰੀ ਤੇ। ਤੇ ਹੁਣ ਚੱਲਦੇ ਆ ਉੱਪਰ, ਦਿਖਾਉਂਦੇ ਆ ਉੱਪਰ ਵਾਲੇ kabbotar ਤੁਹਾਨੂੰ। ਤੇ ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਖੋਲਦੇ ਆ ਇਹਨਾਂ ਨੂੰ ਵੀ। ਬੱਚੇ ਨਿਕਲੇ ਨਹੀਂ ਹਲੇ ਤੱਕ ਤੇ ਆਉਣ ਦੋ, ਅੰਡੇ ਖਰਾਬ ਲੱਗਦੇ ਆ ਮੈਨੂੰ ਵੈਸੇ। ਤੇ ਜਿਹੜਾ ਆਪਣਾ ਬੱਚਾ ਸੀ ਟਾਂਕਾ, ਉਹ ਆਪਾਂ ਬੱਚਾ ਦੇ ਆਏ ਸੀ ਕੱਲ੍ਹ। ਕੱਲ੍ਹ ਆਪਾਂ ਲੇਟ ਗਏ ਥੋੜ੍ਹਾ ਜਿਹਾ, ਤਾਂ ਕਰਕੇ ਵੀਡੀਓ ਬਣਾ ਨਹੀਂ ਹੋਈ, ਪਰ ਆਪਾਂ ਨੇ ਉਹ ਦੇ ਆਂਦਾ। ਤੁਹਾਨੂੰ ਉਹ ਦੇਖਣੇ ਨੂੰ ਨਹੀਂ ਮਿਲੂਗਾ, ਦੇਖੋ। ਤੇ ਆਉਣ ਦੋ ਇਹਨਾਂ ਨੂੰ ਵੀ ਬਾਹਰ, ਖਾਣ ਦੋ ਦਾਣਾ ਦੂਣੇ। ਤੇ ਖੁੱਡੇ ਪਏ ਆਪਣੇ ਐਨ ਪੂਰੇ ਸੁੱਕੇ। ਤੇ ਆ ਗਏ kabbotar ਆਪਣੇ ਬਾਹਰ ਸਾਰੇ। ਲੋ ਬਈ ਮਿੱਤਰੋ, ਆ ਗਏ kabbotar ਸਾਰੇ ਬਾਹਰ, ਇਹਨੂੰ ਖਾਣ ਦੋ ਰੋੜ ਰੂੜ, ਪਾਣੀ ਪੂਣੀ ਪੀਣ ਦੋ। ਤੇ ਦੇਖੋ ਵਿੰਗਾ, ਵੈਸੇ ਤਾਂ ਠੀਕ ਹੈ। ਲੋ। ਤੇ ਪਾਣੀ ਪੂਣੀ ਪੀਉਂਗੇ, ਛਤਰੀਆਂ ਖੜੀਆਂ ਏ ਤੇ ਜਾਲ ਖੜਾ ਏ, ਇਹਦੇ ਤੇ ਬੈਠੇ ਰਹੂੰਗੇ। ਤੇ ਦੇਖੀਏ ਕੀ ਹਿਸਾਬ ਕਿਤਾਬ ਹੈ ਅੰਡਿਆਂ ਦਾ। ਵੈਸੇ ਤਾਂ ਅੰਡੇ ਖਰਾਬ ਹੀ ਲੱਗਦੇ ਆ ਮੈਨੂੰ, ਅੰਡਾ ਖਰਾਬ ਲੱਗਦੇ ਆ। ਚਲੋ ਕੋਈ ਨਹੀਂ, ਦੇਖੀ ਜਾਊਗੀ। ਤੇ ਦੋ ਅੰਡੇ ਇਹਨਾਂ ਹੀ ਧਰਤੇ ਤੇ ਦੋ ਅੰਡੇ ਇਹਦੇ ਨੀਚੇ ਪਏ ਆ, ਕਬੂਤਰੀ ਨੀਚੇ। ਇਹਨੇ ਬੱਚੇ ਨਹੀਂ ਕੱਢੇ ਹਲੇ ਤੱਕ। ਤੇ ਦਾਣੇ ਟਰੇ ਰੱਖ ਦਿੰਦੇ ਆ ਇਹਨਾਂ ਨੂੰ, ਖਾਣ ਦੋ ਦਾਣੇ। ਤੇ ਚੱਲਦੇ ਆਂ ਜੀ ਹੁਣ ਆਪਾਂ ਨੀਚੇ, ਬੱਚਿਆਂ ਨੂੰ ਦੇਖਦੇ ਆਂ, ਇੱਕ ਅੱਧੇ ਦਿਨ ਚ ਉਡਾਰ ਪਵਾਉਂਗੇ। ਤੇ ਬੱਦਲ ਹੋਇਆ ਵਾ ਏ ਪੂਰਾ, ਮੌਸਮ ਖਰਾਬ ਹੈ, ਹਲਕੀ ਹਲਕੀ ਕਿਣੀਆਂ ਜਿਹੀਆਂ ਵੀ ਗਿਰਦੀਆਂ ਏ। ਤੇ ਜੰਗਲੀਆਂ ਨੀਚੇ ਵੀ ਬੱਚੇ ਆਪਣੇ ਪਲ ਗਏ, ਬਸ ਚੱਕ ਲਾਂਗੇ ਉਹਨਾਂ ਨੂੰ ਵੀ 5-7 ਦਿਨ ਚ ਤੇ ਤੁਹਾਨੂੰ ਦਿਖਾਵਾਂਗੇ। ਤੇ ਫੋਟੋ ਲਾ ਦਾਂਗੇ ਅੱਜ ਉਹਨਾਂ ਦੀ ਇੱਕ ਕਲਿੱਪ ਥੋੜ੍ਹੀ ਜਿਹੀ, ਉਹ ਵਧੀਆ ਏ।
ਤੇ ਇਹ ਬੈਠੇ ਆ kabbotar ਸਾਰੇ, ਪੂਰੇ ਤੰਦਰੁਸਤ ਹੈ। ਤੇ ਚੱਲਦੇ ਆ ਹੁਣ ਆਪਾਂ ਨੀਚੇ। ਤੇ ਲੋ ਬਈ ਮਿੱਤਰੋ, ਬੱਚੇ ਬੈਠ ਗਏ ਇੱਕੇ ਛਤਰੀ ਤੇ। ਕਲੀਅਰ ਹੋ ਜਾ, ਹੋ ਗਿਆ। ਤੇ ਬੈਠੇ ਆ ਬੱਚੇ ਤੇ ਇੱਕੇ ਛਤਰੀ ਖੜੀ ਐ। ਇਹ ਵੀ ਦਾਣੇ ਦੂਣੇ ਚੁਗਦੇ ਐ। ਦੇਖਦੇ ਆ ਜੇ ਖੁੱਡਾ ਪਾਇਆ ਆ। ਥੋੜੀ ਜਿਹੀ ਇੱਟਾਂ ਚੜਾਈਆਂ ਸੀ ਕੱਲ, ਮੀਂਹ ਪੈਣ ਲੱਗ ਗਿਆ, ਮੁੜ ਕੇ ਚੜਾ ਨਹੀਂ ਹੋਈਆਂ। ਤੇ ਜੇ ਖੁੱਡਾ ਪਾਇਆ ਫਿਰ ਨੈੱਟ ਦੁਬਾਰੇ ਖੋਲ੍ਹਣਾ ਪਊਗਾ ਆਪਾਂ ਨੂੰ, ਕਿਉਂਕਿ ਉਹ ਅੰਦਰਲੀ ਸਾਈਡ ਹੈ, ਕਿਉਂਕਿ ਉਹਦੇ ਕੰਧ ਦੇ ਉੱਪਰ ਚਣਾਈ ਹੋਣੀ ਹੈ। ਤੇ ਬੈਠੇ ਆ kabbotar ਸਾਰੇ, ਓਕੇ ਰਿਪੋਰਟਾਂ। ਲੋ ਜੀ, ਸਾਰੇ kabbotar ਆਪਣੇ ਓਕੇ ਆ ਤਕਰੀਬਨ। ਤੇ ਜੰਗਲੀ ਨੀਚੇ ਬੱਚੇ ਵੀ ਪਲ ਗਏ, ਉਹਨਾਂ ਦੀ ਫੋਟੋ ਲਾ ਦਿਆਂਗੇ ਆਪਾਂ ਮੂਹਰੇ, ਥੰਬਨੇਲ ਤੇ ਲਾ ਦਿਆਂਗੇ। ਤੇ ਖਾਣ ਦੋ ਇਹਨਾਂ ਨੂੰ ਦਾਣੇ, ਆਪਾਂ ਵੀ ਚੱਲਦੇ ਆਂ। ਬੱਚਿਆਂ ਨੂੰ ਬਹਿਣ ਦੋ ਛਤਰੀ ਤੇ, ਮੌਸਮ ਪੂਰਾ ਓਕੇ ਹੈ, ਲੈਣ ਦੋ ਨਜ਼ਾਰੇ। ਤੇ ਹਾਂਜੀ ਬਾਈ ਮਿੱਤਰੋ, kabbotar ਖੋਲਿਆਂ ਨੂੰ ਹੋ ਗਿਆ ਤਕਰੀਬਨ ਘੰਟਾ। ਤੇ ਹੁਣ ਕਰਦੇ ਜੀ ਇਹਨਾਂ ਨੂੰ ਬੰਦ ਸਾਰਿਆਂ ਨੂੰ, ਤੇ ਜਾਣ ਦਿੰਦੇ ਆ ਇਹਨਾਂ ਨੂੰ ਅੰਦਰ। ਤੇ ਇੱਧਰ ਵਾਲੇ ਤਾਂ ਵੜ ਗਏ ਅੰਦਰ, ਤੇ ਇੱਕ ਇੱਕ ਕਬੂਤਰੀ ਰਹਿ ਗਈ ਉੱਪਰ ਸ਼ਾਖੀ। ਬਾਈ ਇਹਨਾਂ ਨੂੰ ਵੀ ਕਰਦੇ ਆ ਬੰਦ। ਇੱਟ ਗਿਰ ਗਈ। ਤੇ ਰਹਿ ਗਈ ਬਸ ਇੱਕ ਕਬੂਤਰੀ। ਆਇਆ। ਤੇ ਲੋ ਬਈ ਮਿੱਤਰੋ, ਇਹ ਵੀ ਆ ਗਈ ਨੀਚੇ ਤੇ ਇਹ ਵੀ ਕਰਦੇ ਆ ਬੰਦ। ਚਲੋ ਜੀ, ਵੜ ਗਈ ਆਪਣੇ ਆਪ, ਬਹੁਤਾ ਉਹ ਨਹੀਂ ਕਰਨਾ ਪਿਆ। ਤੇ ਇੱਧਰੋਂ ਇੱਕ kabbotar ਵੜ ਗਿਆ ਏ ਇੱਧਰ ਖੁੱਡੇ 'ਚ, ਉਹਨੂੰ ਵੀ ਛੱਡਦੇ ਆ, ਜਿਹੜਾ ਆਪਣਾ ਚਿੱਟੀਆਂ ਵਾਲਾ ਫੜਿਆ ਸੀ ਆਪਾਂ ਨੇ ਲਾਈਟਾਂ ਤੋਂ ਖੇਤਾਂ 'ਚੋਂ। ਇਹ ਬੈਠਾ ਉਹ। ਲੋ ਬਈ ਮਿੱਤਰੋ, ਇਹਨੂੰ ਵੀ ਛੱਡਦੇ ਆ। ਚੱਲ ਬਈ ਓਏ। ਤੇ ਇਹ ਮਿੱਤਰੋ ਕਰਤੇ ਬੰਦ, ਤੇ ਇਹ ਵੀ ਵੜ ਗਿਆ ਅੰਦਰ। ਡੋਲੀ ਨੂੰ ਕਰਕੇ ਬੰਦ, ਫਸਾ ਦਿੰਦੇ ਆ ਇਹਦੀ ਕੁੰਡੀ। ਤੇ ਚੱਲਦੇ ਆਂ ਜੀ ਹੁਣ ਨੀਚੇ। ਇੱਕ ਉਹ ਸਾਹਮਣੇ ਜੰਗਲਿਆਂ 'ਚ kabbotar ਬੈਠਾ ਏ, ਪਤਾ ਨਹੀਂ ਕਿਹਦਾ ਏ ਕਿਹਦਾ ਨਹੀਂ, ਪਤਾ ਨਹੀਂ ਜੰਗਲੀਆਂ 'ਚੋਂ ਆਇਆ ਵਾ ਏ, ਬਿਮਾਰ ਜਿਹਾ ਏ, ਕੁੱਬਾ ਜਿਹਾ ਹੋਈ ਬੈਠਿਆ ਏ। ਤੇ ਆਪਣੇ ਬੱਚੇ ਵੀ ਆ ਜਿਹੜੇ, ਉਹ ਵੀ ਘੇਰ ਪਾ ਪਾ ਕੇ ਛਤਰੀਆਂ ਤੇ ਬੈਠਣ ਲੱਗ ਗਏ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਬੱਚੇ ਬੈਠੇ ਉੱਪਰ, ਇਹਨਾਂ ਨੂੰ ਛੇੜਦੇ ਆ। ਉੱਡ ਗਏ ਦੋਨੋਂ, ਇਹ ਫਿਰਦੇ ਆ ਦੋਨੋਂ ਬੱਚੇ, ਉੱਡ ਗਏ। ਤੇ ਤਾਰਦੇ ਆ ਇਹਨਾਂ ਨੂੰ ਭੜਕੀ ਮਾਰ ਕੇ ਛਤਰੀ ਤੇ, ਤੇ ਦਿਖਾਉਂਦੇ ਆ ਤੁਹਾਨੂੰ ਫਿਰ। ਹਾਂਜੀ ਬਾਈ ਮਿੱਤਰੋ, ਇੱਕ ਬੱਚੇ ਉੱਡ ਕੇ ਆ ਗਏ ਆਪਣੇ, ਦੇਖੋ ਸਿੱਧਾ ਛਤਰੀ ਤੇ ਆਏ ਐ। ਇਹ ਫਾਇਦਾ ਹੁੰਦਾ ਏ ਬੱਚੇ ਗਜਾਣ ਦਾ। ਜਮਾਂ ਹੀ ਛੋਟੇ ਛੋਟੇ ਬਿਠਾਉਂਦੇ ਸੀ। ਅਗਲੀ ਵੀਡੀਓ ਦੱਸਾਂਗੇ ਆਪਾਂ ਨੇ ਕਿਵੇਂ ਗਜਾਏ ਆ, ਕਿਵੇਂ ਨਹੀਂ, ਕਿੰਨੇ ਕਿੰਨੇ ਬਿਠਾਣੇ ਸ਼ੁਰੂ ਕਰਤੇ ਸੀ।
ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ, ਸਾਰਾ ਦੱਸਾਂਗੇ। ਇੱਕ ਬੰਦੇ ਦਾ comment ਵੀ ਆਇਆ ਹੋਇਆ ਸੀ, ਦੱਸਾਂਗੇ ਕਿਵੇਂ ਗਜਾਉਂਦੇ ਆ ਆਪਾਂ ਬੱਚੇ। ਇਹ ਦੇਖੋ, ਸਿੱਧੇ ਡਾਇਰੈਕਟ ਘਰਾਂ ਆਏ ਆ, ਕਿਤੇ ਨਹੀਂ ਆਸੇ ਪਾਸੇ ਬੈਠੇ, ਸਿੱਧਾ ਛਤਰੀ ਤੇ ਆਏ ਆ। ਇੱਕ ਛਤਰੀ ਉਹ ਖੜੀ ਆ ਤੇ ਇੱਕ ਇਹ। ਭੜਕੀ ਮਾਰ ਕੇ ਤਾਰ ਲਏ ਤੇ ਸਿੱਧਾ ਘਰਾਂ ਆ ਗਏ। ਤੇ ਕਰਦੇ ਆ ਛਤਰੀ ਹੁਣ ਉੱਥੇ ਹੀ ਖੜੀ। ਹਾਂਜੀ ਬਾਈ ਮਿੱਤਰੋ, ਕਬੂਤਰਾਂ ਨੂੰ ਪਾਤੇ ਆ ਦਾਣੇ ਤੇ ਦੋ kabbotar ਉੜ ਗਏ ਸੀ, ਉਹਨਾਂ ਦੇ ਦਾਣੇ ਪਏ ਆ। ਇਹ ਉੜਦੇ ਆ, ਇਹ ਜਾਂਦਾ ਇੱਕ, ਇੱਕ ਇਹ ਜਾਂਦਾ, ਦੋ ਇਹ ਆ ਗਏ, ਦੋ ਤਿੰਨ kabbotar ਉੜ ਗਏ ਆਪਣੇ। ਤੇ ਹੁਣ ਚੱਲਦੇ ਆਂ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ। ਤੇ ਛਤਰੀਆਂ ਖੜੀਆਂ, ਛਤਰੀਆਂ ਤੇ kabbotar ਬੈਠਾ ਇੱਕ ਇਹਦੇ ਤੇ, ਇੱਕ ਇਹ ਛਤਰੀ ਖੜੀ ਹੈ। ਤੇ ਹੁਣ ਚੱਲਦੇ ਆਂ ਉੱਪਰ, ਦਾਣਾ ਲੈ ਚੱਲਦੇ ਆਂ ਉੱਪਰ ਨੂੰ। ਤੇ ਹਾਂਜੀ ਬਾਈ ਮਿੱਤਰੋ, ਇਹ ਥੋੜਾ ਜਿਹਾ ਦਾਣਾ ਪਿਆ, ਇਹਨੂੰ ਖਿੰਡਾ ਦਿੰਦੇ ਆ। ਪਹਿਲਾਂ ਇਹ ਚੁਗ ਲੂੰਗੇ ਤੇ ਬਾਅਦ ਚ ਪਾ ਦਾਂਗੇ ਇਹਨਾਂ ਨੂੰ ਦਾਣੇ। ਤੇ ਖੋਲਦੇ ਆ ਇਹਨਾਂ ਨੂੰ ਸਾਰਿਆਂ ਨੂੰ ਤੇ ਪਾਣੀ ਪਾ ਦਈਏ ਸਾਫ ਸੁਥਰਾ। ਤੇ ਆਉਣ ਦੋ ਇਹਨਾਂ ਨੂੰ ਬਾਹਰ। ਪਹਿਲਾਂ ਪਾ ਦਈਏ ਪਾਣੀ ਧੋ ਕੇ। ਤੇ ਲੋ ਵੀ ਮਿੱਤਰੋ, ਪਾਣੀ ਪਾ ਤੇ ਆਏ। ਤੇ ਚੱਲਦੀ ਵੀਡੀਓ ਨੂੰ ਕਰ ਲਿਓ ਚੈਨਲ ਨੂੰ subscribe, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ like ਕਰ ਦਿਓ, share ਕਰ ਦਿਓ ਤੇ ਚੈਨਲ ਨੂੰ ਕਰ ਲਿਓ subscribe. ਮਿਲਦੇ ਆਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਧੰਨਵਾਦ।